ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਭਿੰਡੀਆਂ ਸੈਦਾਂ ਦੀ, ਜਿੱਥੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ ਕਾਂਗਰਸੀ ਵਰਕਰਾਂ ਦੇ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ, ਜਿਸ ਦੌਰਾਨ ਦੋ ਜਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਵਰਕਰ ਜ਼ਖਮੀ ਹੋਏ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ICU ਦੇ ਵਿੱਚ ਦਾਖਲ ਕਰਵਾਉਣਾ ਪਿਆ। ਮੌਕੇ ਦੇ ਉੱਤੇ ਮੰਤਰੀ ਅਤੇ ਵਿਧਾਇਕ ਪਹੁੰਚੇ, ਜਿਨ੍ਹਾਂ ਨੇ ਇਸ ਪੂਰੀ ਘਟਨਾ ਦੀ ਨਿੰਦਿਆ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਹੰਗਾਮਾ ਹੋ ਗਿਆ, ਤਣਾਅਪੂਰਨ ਮਾਹੌਲ ਬਣਿਆ ਤੇ ਉਸ ਤੋਂ ਬਾਅਦ ਤਾੜ-ਤਾੜ ਗੋਲੀਆਂ ਚੱਲੀਆਂ ਤੇ ਗੋਲੀਆਂ ਲੱਗਣ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਰਕਰ ਜ਼ਖਮੀ ਹੋਏ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ ਬਾਈਟਾਂ। ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇੱਥੇ ਗੋਲੀ ਚੱਲੀ ਹੈ, ਗੋਲੀ ਦੇ ਦੌਰਾਨ ਜ਼ਖਮੀ ਹੋਏ ਨੇ, ਉਹਨਾਂ ਦੇ ਵੀ ਬਿਆਨ ਦਰਜ ਕਰ ਲਏ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਮਤਲਬ ਜਿਹੜਾ ਕਾਂਗਰਸ ਦੇ ਗੁੰਡਿਆਂ ਨੇ ਭਿੰਡੀ ਸੈਦਾਂ ਦੇ ਵਿੱਚ ਸਾਡਾ ਜਿਹੜਾ ਸੰਗਠਨ ਦਾ ਇੰਚਾਰਜ ਸਕੱਤਰ ਲਖਵੀਰ ਸਿੰਘ ਲੱਖਾ ਮੁੰਡਾ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਨਾਲ ਉਹਦੇ ਅਸੀਂ ਨੋਮੀਨੇਸ਼ਨ ਕੀਤੀ ਸੀ, ਸਾਡਾ ਉਮੀਦਵਾਰ ਸੀਗਾ, ਉਹਦੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਤਾ, ਬਹੁਤ ਸੀਰੀਅਸ ਆ ਉਹ। ਉਹਨਾਂ ਨੇ ਗੋਲੀਆਂ ਮਾਰੀਆਂ, ਦਾਤਰਾਂ ਨਾਲ, ਹਥਿਆਰਾਂ ਨਾਲ, ਮਤਲਬ ਜੋ ਉਹਨਾਂ ਕੋਲ ਹੋਇਆ ਉਹਨਾਂ ਨੇ ਕੀਤਾ। ਸਾਡੇ ਚਾਰ ਜਿਹੜੇ ਮੁੰਡੇ ਆ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਚਾਰ ਵਰਕਰ ਜਿਹੜੇ ਆ, ਉਹ ਬਹੁਤ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਹੋਏ ਆ। ਹੁਣੇ ਹੀ SSP ਸਾਹਿਬ ਨਾਲ ਗੱਲ ਕੀਤੀ ਹੈ, ਸਾਡੇ ਕੈਬਨਿਟ ਮਿਨਿਸਟਰ ਭੁੱਲਰ ਸਾਹਿਬ, DIG ਸਾਹਿਬ ਨਾਲ ਗੱਲ ਕਰ ਰਹੇ। ਅਸੀਂ ਉਹਨਾਂ ਨੂੰ ਮੰਗ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਤੁਰੰਤ ਫੜੋ ਔਰ ਜਿਹੜਾ ਪਰਚਾ ਜਿਨ੍ਹਾਂ ਦੀ ਸਿਆਸੀ ਪਨਾਹ ਆ, ਜਿਨ੍ਹਾਂ ਨੇ ਕੱਲ੍ਹ ਵੀ ਗੜਬੜ ਕਰਾਈ ਰਾਜਾ ਸਾਂਸੀ ਦੇ ਵਿੱਚ, ਅੱਜ ਵੀ ਗੜਬੜ ਕਰਾਈ ਆ, ਉਹਨਾਂ ਤੇ ਨਾਲ ਇਹ ਪਰਚਾ ਕੀਤਾ ਜਾਵੇ ਤੇ ਇਹ ਤੁਰੰਤ ਹੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ, ਹਮਲਾਵਰ ਜਿਹੜੇ ਆ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਬਹੁਤ ਨੀਵੇਂ ਲੈਵਲ ਦੀ ਕਾਂਗਰਸੀ ਹਰ ਥਾਂ ਤੇ ਕੋਸ਼ਿਸ਼ ਕਰ ਰਹੇ। ਕਾਂਗਰਸ ਦਾ ਪੁਰਾਣਾ ਕਲਚਰ ਆ, ਸਾਡੇ ਬੰਦੇ ਜਿਹੜੇ ਸਾਊ ਆ ਵਿਚਾਰੇ, ਤੇ ਕਾਂਗਰਸ ਦਾ ਪੁਰਾਣਾ ਕਲਚਰ ਆ, ਹਰ ਥਾਂ ਤੇ ਧੱਕਾ ਕਰਦੇ ਆ। ਸੋ ਅੱਜ ਜਿਹੜਾ ਧੱਕਾ ਹੋਇਆ ਬਹੁਤ ਬਹੁਤ ਵੱਡਾ ਧੱਕਾ ਹੋਇਆ ਸਾਡੇ ਨਾਲ, ਪਰ ਅਸੀਂ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ ਆ। ਭੁੱਲਰ ਸਾਹਿਬ ਵੀ ਆਏ ਆ, ਮੈਂ ਵੀ ਆਇਆ, ਸੋਨੀਆ ਮਾਨ ਜੀ ਸਾਡੇ ਹਲਕਾ ਇੰਚਾਰਜ, ਜੋ ਵੀ ਗੁਰਪ੍ਰਤਾਪ ਹੋਣੀ, ਸਾਰੀ ਪਾਰਟੀ ਇੱਥੇ ਆ। ਔਰ ਅਸੀਂ ਜਿੰਨਾ ਚਿਰ ਤੱਕ ਪੁਲਿਸ ਸਾਨੂੰ ਇਨਸਾਫ ਨਹੀਂ ਦੇਊਗੀ, ਅਸੀਂ ਇਹਨਾਂ ਬੰਦਿਆਂ ਦੇ ਨਾਲ।
ਧਾਰੀਵਾਲ ਸਾਹਿਬ, ਚੋਣ ਜਾਬਤੇ ਵਿੱਚ ਹਥਿਆਰ ਰੱਖਣੇ, ਫਿਰ ਉਹਨਾਂ ਦੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ, ਕਿਸ ਤਰ੍ਹਾਂ ਸਮਝਦੇ ਹੋ?
ਮੈਨੂੰ ਸਮਝ ਨਹੀਂ ਲੱਗੀ ਕਿ ਚੋਣ ਜਾਬਤੇ 'ਚ ਇਹਨਾਂ ਬੰਦਿਆਂ ਨੇ ਹਥਿਆਰ ਕਿੱਦਾਂ ਰੱਖੇ ਸੀ, ਗੋਲੀ ਕਿੱਦਾਂ ਚੱਲ ਗਈ। ਇਹ ਬੜਾ ਸੀਰੀਅਸ ਜੁਰਮ ਆ ਔਰ ਇਹ ਪੁਲਿਸ ਨੂੰ ਇਹਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਕਿ ਚੋਣ ਜਾਬਤਾ ਲੱਗਾ ਤੇ ਲੋਕ ਵੈਪਨ ਲਈ ਫਿਰਦੇ ਆ ਔਰ ਦਿਨ ਦਿਹਾੜੇ, ਕੋਈ ਰਾਤ ਦਾ ਝਗੜਾ ਨਹੀਂ, ਅੱਜ ਸਵੇਰੇ ਦਿਨ ਦਿਹਾੜੇ ਦਾ ਝਗੜਾ।
ਸਮਝਦੇ ਕਿ ਨਹੀਂ ਗੱਲ? ਹਾਂ।
ਧਾਲੀਵਾਲ ਸਾਹਿਬ, ਝਗੜਾ ਜਿਹੜਾ ਕੱਲ ਹੋਇਆ ਸੀ, ਉੱਥੇ ਇੱਕ ਮੌਜੂਦਾ ਐਮਐਲਏ ਮੌਜੂਦ ਸੀ, ਉਹਨਾਂ ਦੇ ਸਾਹਮਣੇ ਕੁਝ ਹੋਇਆ ਸੀ?
ਸਾਰਾ ਕੁਝ ਉਹਨਾਂ ਦੇ ਸਾਹਮਣੇ ਆ, ਸਾਰੇ ਲੋਕਾਂ ਨੇ ਤੁਸੀਂ ਵੀਡੀਓ ਦੇਖੀਆਂ, ਉੱਥੇ ਸੀਗੇ ਮੌਜੂਦਾ ਐਮਐਲਏ ਉੱਥੇ ਸੀਗੇ, ਉਹਨਾਂ ਦਾ ਭਤੀਜਾ ਉੱਥੇ ਸੀ, ਅਕਾਲੀ ਲੀਡਰ ਉੱਥੇ ਸੀਗੇ, ਸਾਰੇ ਬੰਦੇ ਉੱਥੇ ਸੀਗੇ। ਸਮਝਦੇ ਕਿ ਨਹੀਂ ਗੱਲ? ਤੇ ਇਸ ਕਰਕੇ ਮਤਲਬ ਅੱਜ ਵੀ ਜਿਹੜੀ ਗੁੰਡਾਗਰਦੀ ਹੋਈ ਆ, ਉਹਨਾਂ ਦੀ ਸਹਿ ਦੇ ਨਾਲ ਹੋਈ ਆ। ਬਹੁਤ ਹੀ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਉਹਨਾਂ ਨੇ ਅੱਜ, ਔਰ ਅਸੀਂ ਇਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਅਸੀਂ ਮਤਲਬ ਜਿਹੜਾ ਡੀਜੀਪੀ ਸਾਹਿਬ ਨਾਲ ਵੀ ਕੀਤੀ ਆ ਗੱਲ, ਐਸਐਸਪੀ ਨਾਲ, ਸਾਰਿਆਂ ਨਾਲ, ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕਰਾ ਕੇ ਉਹ ਮਤਲਬ ਅਸੀਂ ਕਰਾਂਗੇ। ਇਸ ਕਰਕੇ ਕਿਉਂਕਿ ਦੋ ਤੇ ਸਾਡੇ ਭਰਾ ਬਹੁਤ ਜ਼ਿਆਦਾ ਸੀਰੀਅਸ ਨੇ, ਪਰਮਾਤਮਾ ਕਰੇ ਉਹ ਠੀਕ ਠਾਕ ਹੋ ਜਾਣ, ਪਰ ਅਸੀਂ ਜਿਨ੍ਹਾਂ ਬੰਦਿਆਂ ਨੇ ਗੁੰਡਾਗਰਦੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਆਪਣੇ ਹਲਕੇ ਦੇ ਵਿੱਚ ਜਿਹੜੀ ਘਟਨਾ ਹੋਈ ਆ, ਤੁਹਾਡੇ ਵਰਕਰਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਹੈ?
ਵੇਖੋ ਜੀ, ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ, ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰਾ ਜਿਹੜਾ ਭਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ 7 ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਜਿਹੜੇ ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਜਿਹੜੀ ਸਰਕਾਰ ਹੈ, ਜਿਵੇਂ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ, ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ। ਜੇ ਤੁਹਾਨੂੰ ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਕਿ ਜਿਹੜੀ ਕੈਂਡੀਡੇਟ ਕਾਂਗਰਸ ਦੀ ਲੜ ਰਹੀ ਸੀਗੀ ਲੱਖੇ ਦੇ ਸਾਹਮਣੇ, ਉਹ ਜਾ ਕੇ ਬੈਠੀ ਐਸਡੀਐਮ ਦੇ ਕੋਲ ਕਿ ਮੈਂ ਕਾਗਜ਼ ਵਾਪਸ ਲੈਣਾ ਚਾਹੁੰਦੀ ਹਾਂ, ਮੈਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੀ। ਇਹਦਾ ਮਤਲਬ ਲੱਖੇ ਦੀ ਇੰਨੀ ਸਹੀ ਹੈਗੀ ਹੈ ਸਾਰੇ ਬੰਨੇ, ਇਸ ਕਰਕੇ ਇਹ ਤੋਂ ਡਰਦੇ ਹੋਏ ਇਹਨਾਂ ਨੇ ਅੱਜ ਹਮਲਾ ਕੀਤਾ। ਕੱਲ ਵੀ ਹਮਲਾ ਕੀਤਾ ਸੀਗਾ, ਹੁਣ ਡਰ ਕੇ ਫਾਈਲ ਵਾਪਸ ਲੈਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜ, ਤੂੰ ਸਾਹਮਣੇ ਲੜ, ਜੇ ਤੁਹਾਡੇ ਵਿੱਚ ਕੈਪੇਬਿਲਿਟੀ ਹੈਗੀ ਹੈ ਨਾ ਇਲੈਕਸ਼ਨ ਲੜਨ ਦੀ, ਹਿੰਮਤ ਕਰੋ ਉਸ ਇਨਸਾਨ ਦੇ ਅੱਗੇ, ਠੀਕ ਹੈ ਨਾ? ਐਵੇਂ ਗੁੰਡਾਗਰਦੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਹੁਣ ਜਿਨ੍ਹਾਂ ਨੇ ਵੀ ਇਹ ਗੁੰਡਾਗਰਦੀ ਕੀਤੀ ਹੈ, ਭਾਵੇਂ ਕਿਸੇ ਐਮਐਲਏ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਭਤੀਜੇ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਵਰਕਰਾਂ ਦੀ ਸ਼ਹਿ ਦੇ ਉੱਤੇ ਹੈ, ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਔਰ ਇਹੀ ਜੀ ਗੁੰਡਾਗਰਦੀ ਜਿਹੜੀ ਹੈ ਸਾਡੇ ਰਾਜਸਥਾਨ ਹਲਕੇ 'ਚ ਕੀ ਪੰਜਾਬ ਦੇ ਵਿੱਚ ਵੀ ਨਹੀਂ ਆਪਾਂ ਹੋਣ ਦੇਵਾਂਗੇ ਬਿਲਕੁਲ ਵੀ।
ਰਾਜਾ ਸਾਂਸੀ ਦੇ ਪਿੰਡ ਭਿੰਡੀ ਵਿਖੇ ਅੱਜ ਜਿਹੜਾ ਥਾਣਾ ਭਿੰਡੀ ਸੈਦਾਂ ਦੇ ਵਿੱਚ ਘਟਨਾ ਹੋਈ ਹੈ, ਕੁਝ ਆਮ ਆਦਮੀ ਪਾਰਟੀ, ਕੁਝ ਕਾਂਗਰਸ ਦੇ ਵਰਕਰਾਂ ਦੇ ਵਿੱਚ, ਕੀ ਮਾਮਲਾ ਹੈ?
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ। ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ 4-5 ਵਿਅਕਤੀ ਜ਼ਖਮੀ ਹੋਏ ਆ, ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚੱਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਨੇ, ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਜੀ?
ਹਾਲੇ ਕਰ ਰਹੇ ਆ ਜੀ, ਇਹਨਾਂ ਦੇ ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਚਾਰ ਬੰਦੇ ਇੱਥੇ ਐਡਮਿਟ ਨੇ ਜੀ।
ਮੰਤਰੀ ਸਾਹਿਬ, ਜਿਹੜਾ ਰਾਜਾ ਸਾਂਸੀ ਹਲਕੇ ਦੇ ਵਿੱਚ ਤੁਹਾਡੇ ਵਰਕਰਾਂ ਦੇ ਉੱਤੇ, ਆਗੂਆਂ ਦੇ ਉੱਤੇ ਜਿਹੜੀਆਂ ਅੱਜ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਅਮਨਦੀਪ ਹਸਪੀਟਲ ਪਹੁੰਚੇ ਹੋ।
ਜਿਹੜੇ ਇਹ ਸਾਥੀਆਂ ਤੇ ਹਮਲਾ ਕੀਤਾ ਨਾ ਕਾਂਗਰਸ ਦੇ ਆਗੂਆਂ ਨੇ, ਉਹ ਸਾਰਿਆਂ ਨੂੰ ਮਿਲ ਕੇ ਆਏ ਆ, ਪਤਾ ਲੈ ਕੇ ਆਏ ਆ।
ਜੀ,
ਸਾਡੇ ਇੱਥੋਂ ਹਲਕਾ ਇੰਚਾਰਜ ਨੇ ਮੈਡਮ ਸੋਨੀਆ ਮਾਨ ਜੀ, ਉਹ ਵੀ ਮੇਰੇ ਨਾਲ ਨੇ। ਤੇ ਦੋ ਮੁੰਡੇ ਜਿਹੜੇ ਆ ਉਹ ਸੀਰੀਅਸ ਨੇ, ICU ਦੇ ਵਿੱਚ ਦਾਖਲ ਆ, ਆਪਰੇਟ ਹੁੰਦਾ ਪਿਆ ਉਹਨਾਂ ਮੁੰਡਿਆਂ ਦਾ। ਤੇ ਉਹਨਾਂ ਮੁੰਡਿਆਂ ਨੂੰ ਰਿਵਾਲਵਰ ਦੇ ਤੇ 12 ਬੋਰ ਦੇ ਇਹਨਾਂ ਨੇ ਫਾਇਰ ਵੀ ਮਾਰੇ ਆ, ਰੈਣੇ ਲੱਗੇ ਆ ਮੁੰਡਿਆਂ ਦੇ। ਸਾਡਾ ਸੰਗਠਨ ਇੰਚਾਰਜ ਆ ਮੁੰਡਾ ਲਖਵਿੰਦਰ ਸਿੰਘ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਮੈਂਬਰ ਸੀ ਤੇ ਉਹਦੀ ਮਾਤਾ ਬਲਾਕ ਸਮਿਤੀ ਦੀ ਮੈਂਬਰ ਸੀ। ਤੇ ਨਾਲ ਇੱਕ ਮੁੰਡਾ ਸਾਡਾ ਬਿੱਲਾ, ਉਹਦੇ ਵੀ ਸਿਰ 'ਤੇ ਦਾਤਰ ਮਾਰੇ ਆ। ਤੇ ਦੋ ਮੁੰਡੇ ਤੇ ਬਿਲਕੁਲ ਬੇਹੋਸ਼ ਪਏ ਆ, ਸੀਰੀਅਸ ਨੇ, ਉਹਨਾਂ ਦਾ ਆਪਰੇਟ ਚੱਲਦਾ ਪਿਆ। ਬਾਕੀ ਇਹ ਜਿਹੜੇ ਕਾਂਗਰਸ ਦੀ ਰਵਾਇਤ ਆ ਨਾ, ਇਹਨਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਤੇ ਧੱਕਾ ਕਰਕੇ, ਉਹਨਾਂ ਦੇ ਗਲ ਪੈ ਕੇ, ਉਹਨਾਂ ਦੇ ਸੱਟਾਂ ਲਾ ਕੇ ਉਹਨਾਂ ਨੂੰ ਡਰਾ ਦਿਓ। ਇਸ ਤਰ੍ਹਾਂ ਰਵਾਇਤੀ ਪਾਰਟੀਆਂ ਆਪਦੀਆਂ ਸਰਕਾਰਾਂ ਦੇ ਟਾਈਮ ਕਰਦੀਆਂ ਹੁੰਦੀਆਂ ਸੀ। ਸਾਡੇ ਬੰਦੇ ਆ ਭਲੇ ਮਾਨਸ ਸ਼ਰੀਫ, ਇਹਨਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਨਾ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੀ ਸ਼ਰੀਫੀ ਦਾ, ਭਲਮਾਨਸੀ ਦਾ ਨਜਾਇਜ਼ ਫਾਇਦਾ ਉਠਾਇਆ। ਪਹਿਲਾਂ ਤੇ ਕੱਲ ਜਿਹੜੇ ਸੁੱਖ ਸਰਕਾਰੀਆ ਨੇ ਨਾਲ ਦਿਲਰਾਜ ਸਰਕਾਰੀਆ, ਇਹਨਾਂ ਨੇ ਸਾਡੇ ਸਾਥੀਆਂ ਦੱਸਿਆ ਵੀ ਕੱਲ ਬਲਾਕ ਦੇ ਵਿੱਚ ਆ ਕੇ ਆਪਦੇ ਬੰਦਿਆਂ ਨੂੰ ਸ਼ਹਿ ਦੇ ਕੇ ਪੂਰੀ ਗੁੰਡਾਗਰਦੀ ਕਰਾਈ ਆ। ਅੱਜ ਇਹਨਾਂ ਸਾਥੀਆਂ ਨੂੰ ਸਵੇਰੇ ਘਰੋਂ ਚੁੱਕਿਆ ਆ, ਘਰੋਂ ਚੁੱਕ ਕੇ ਇਹਨਾਂ ਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ। ਤੇ ਜਿਹੜੇ ਆਗੂ ਕਾਂਗਰਸ ਦੇ ਆ ਕੇ ਇਹਨਾਂ ਦੇ ਘਰੇ ਪਏ ਆ ਨਾ, ਉਹ ਬਿਨਾਂ ਕਿਸੇ ਪੋਲੀਟੀਕਲ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਮਗਰ ਸਿਆਸੀ ਸ਼ਹਿ ਨਾ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਆਗੂ ਵਰਕਰ ਇੰਨੀ ਹਿੰਮਤ ਨਹੀਂ ਕਰ ਸਕਦਾ। ਬਾਕੀ DIG ਸਾਹਿਬ ਨਾਲ ਵੀ ਮੇਰੀ ਗੱਲ ਹੋ ਗਈ ਆ, SSP ਸਾਹਿਬ ਨਾਲ ਵੀ। ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਦੋਸ਼ੀ ਜਿਨ੍ਹਾਂ ਗੋਲੀਆਂ ਚਲਾਈਆਂ, ਉਹਨਾਂ ਦੇ ਨਜਾਇਜ਼ ਵੈਪਨ ਆ ਜਿਹੜੇ ਪਿਸਟਲ ਆ ਜਾਂ ਬੰਦੂਕਾਂ ਆ, ਕਿਉਂਕਿ ਹੁਣ ਚੋਣ ਜਾਬਤਾ ਲੱਗਾ, ਚੋਣ ਜਾਬਤੇ ਦੌਰਾਨ ਜੇ ਕਿਸੇ ਨੇ ਜਮ੍ਹਾਂ ਨਹੀਂ ਕਰਾਏ ਉਹ ਵੀ ਕਾਰਵਾਈ ਬਣਦੀ ਆ, ਤੇ ਜੇ ਉਹ ਨਜਾਇਜ਼ ਨੇ ਉਹ ਵੀ ਬਰਾਮਦ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਜਿਹੜਾ ਵੀ ਦੋਸ਼ੀ ਆ, ਜਾਂਚ ਕਰਕੇ ਉਹਨਾਂ ਤੇ ਸਖਤ ਕਾਰਵਾਈਆਂ ਕੀਤੀਆਂ ਜਾਣ।
ਪ੍ਰਮਾਤਮਾ ਕਿਰਪਾ ਕਰੇ ਇਹ ਵਿਚਾਰੇ ਤੰਦਰੁਸਤ ਹੋ ਕੇ ਘਰਾਂ ਨੂੰ ਜਾਣ। ਦੋ ਮੁੰਡੇ ਤੇ ਬੇਹੋਸ਼ ਨੇ ਬਿਲਕੁਲ, ਜਿਨ੍ਹਾਂ ਦਾ ICU ਦੇ ਵਿੱਚ ਆਪਰੇਟ ਚੱਲਦਾ ਪਿਆ। ਵੇਖੋ, ਲੋਕਤੰਤਰ ਹੈ, ਇਲੈਕਸ਼ਨ ਲੜੋ, ਕਿਉਂ ਗੋਲੀਆਂ ਮਾਰਦੇ ਜੇ, ਕਿਉਂ ਕਿਸੇ ਨੂੰ ਸੱਟਾਂ ਲਾਉਂਦੇ ਜੇ? ਤੇ ਵੇਖੋ, ਹਮੇਸ਼ਾ ਜਦੋਂ ਅਕਾਲੀ ਦਲ ਕਾਂਗਰਸ ਦੀ ਸਰਕਾਰ ਰਹੀ ਹੈ, ਜਿਹੜੀ ਸੱਤਾ ਧਿਰ ਹੁੰਦੀ ਸੀ ਨਾ, ਉਹ ਧੱਕੇਸ਼ਾਹੀਆਂ ਕਰਦੀ ਹੁੰਦੀ ਸੀ। ਅੱਜ ਸੱਤਾ ਧਿਰ ਆਮ ਆਦਮੀ ਪਾਰਟੀ ਆ ਤੇ ਸਾਡੇ ਭਲੇ ਮਾਨਸ ਬੰਦਿਆਂ ਨੂੰ ਕਾਂਗਰਸ ਦੇ ਬੰਦਿਆਂ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ, ਦਾਤਰ ਮਾਰੇ ਜਾਂਦੇ।
ਆਮ ਆਦਮੀ ਪਾਰਟੀ ਤੋਂ ਹਾਰਦੀ ਨਜ਼ਰ ਆ ਰਹੀ ਸੀ ਜੀ ਕਾਂਗਰਸ ਨੂੰ ਅਕਾਲੀ ਦਲ?
ਵੇਖੋ, ਕਾਂਗਰਸੀਆਂ ਨੂੰ ਇਹੋ ਡਰ ਸੀ, ਜਿਹੜਾ ਲੜਦਾ ਨਾ ਉਹ ਤਾਂ ਹੀ ਲੜਦਾ ਜਦੋਂ ਹਾਰਦਾ ਹੋਵੇ। ਉਹਨਾਂ ਨੂੰ ਪਤਾ ਸੀ ਹਾਰ ਜਾਣਾ, ਤਾਂ ਹੀ ਇਹਨਾਂ ਦੇ ਗਲ ਪਏ ਆ। ਬਾਕੀ ਪੇਪਰ ਤੇ ਦਾਖਲ ਹੋ ਗਏ ਆ, ਭਾਵੇਂ ਇਹ ਬੇਹੋਸ਼ ਪਏ ਆ ਨਾ, ਵੋਟ ਤੇ ਲੋਕਾਂ ਹੀ ਪਾਉਣੀ ਆ ਨਾ। ਲੋਕ ਫੇਰ ਇਹਨਾਂ ਭਰਾਵਾਂ ਨੂੰ ਜਿਤਾਉਣਗੇ, ਕਿਉਂਕਿ ਲੋਕਾਂ ਨੂੰ ਪਤਾ ਜਿਹੜਾ ਬੰਦਾ ਧੱਕਾ ਕਰਦਾ, ਲੋਕ ਧੱਕਾ ਕਰਨ ਵਾਲੇ ਦੇ ਉਲਟ ਖਲੋ ਜਾਂਦੇ ਆ। ਲੋਕ ਖਲੋਣਗੇ ਇਹਨਾਂ ਲਖਵਿੰਦਰ ਹੋਣਾਂ ਨਾਲ। ਲੋਕ ਵੇਖੋ, ਕਾਰਵਾਈ ਸਖਤ ਹੋਊਗੀ। ਚਾਹੁੰਦੇ ਕਿ ਇਹ ਕਾਰਵਾਈ ਸਰਕਾਰ ਆ, ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਤੇ ਸਖਤ ਕਾਰਵਾਈਆਂ ਹੋਣਗੀਆਂ।
ਖੈਰ ਦੱਸ ਦਈਏ ਕਿ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ, ਪਰ ਉੱਥੇ ਹੀ ਕੁਝ ਅਜਿਹੇ ਹੌਟ ਜ਼ੋਨ ਨੇ ਜਿੱਥੇ ਕਿ ਅਜਿਹੀਆਂ ਘਟਨਾਵਾਂ ਵਾਪਰਨ ਨੂੰ ਲੈ ਕੇ ਪਹਿਲਾਂ ਹੀ ਪੁਲਿਸ ਕਾਫੀ ਸਰਗਰਮ ਆ, ਪਰ ਇਸ ਦੇ ਬਾਵਜੂਦ ਵੀ ਜਿਹੜਾ ਕਿ ਇੱਥੇ ਇਹ ਗੋਲੀਆਂ ਚੱਲੀਆਂ, ਜਿਸ ਦੌਰਾਨ ਗੋਲੀਆਂ ਲੱਗਣ ਦੇ ਨਾਲ ਗੰਭੀਰ ਜ਼ਖਮੀ ਹੋਇਆਂ ਨੂੰ ICU ਦੇ ਵਿੱਚ ਦਾਖਲ ਕਰਵਾਉਣਾ ਪਿਆ। Bureau report, Azad Soch.